ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨਗਰ ਨਿਗਮ ਚੋਣਾਂ ਵਿੱਚ ਵੋਟਾਂ ਸੰਬੰਧੀ ਪੋਲਿੰਗ ਸਟੇਸ਼ਨਾਂ ਦਾ ਦੌਰਾ ਕੀਤਾ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵੜਿੰਗ ਨੇ ਕਿਹਾ ਕਿ ਇਸ ਸਮੇਂ ਕੁਝ ਥਾਵਾਂ ਨੂੰ ਛੱਡ ਕੇ ਸਥਿਤੀ ਠੀਕ ਚੱਲ ਰਹੀ ਹੈ, ਪਰੰਤੂ ਦੂਸਰੇ ਜ਼ਿਲ੍ਹਿਆਂ ਵਿੱਚ ਸੱਤਾਧਾਰੀ ਪਾਰਟੀਆਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਸਾਬਕਾ ਮੰਤਰੀ ਭਰਤ ਭੂਸ਼ਣ ਆਸ਼ੂ ਨੂੰ ਅਦਾਲਤ ਤੋਂ ਰਾਹਤ ਮਿਲਣ ਦਾ ਸਵਾਗਤ ਕੀਤਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਗੱਲਬਾਤ ਕੀਤੀ।
ਦੇਖੋ ਜੀ, ਇੱਕ ਦੋ ਜਗ੍ਹਾ ਤੋਂ ਸ਼ਿਕਾਇਤਾਂ ਆ ਰਹੀਆਂ ਨੇ। ਇੱਕ ਜਗ੍ਹਾ ਤਾਂ ਤੇਈ ਨੰਬਰ ਵਾਰਡ ਸੀ ਜਿੱਥੇ ਮਸ਼ੀਨ ਬੰਦ ਕੀਤੀ ਵੀ ਹੈ। ਸੋ ਕਿਤੇ ਕਿਤੇ ਇੱਕਾ ਦੁੱਕਾ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ, ਲੇਕਿਨ ਅਸੀਂ ਜਾ ਰਹੇ ਹਾਂ, ਹਰ ਬੂਥ ਤੇ ਕੋਸ਼ਿਸ਼ ਕਰ ਰਹੇ ਹਾਂ। ਲੇਕਿਨ ਮੈਨੂੰ ਲੱਗਦਾ ਕਿ ਹਜੇ ਤੱਕ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਲੁਧਿਆਣੇ ਦੇ ਵਿੱਚ, ਔਰ ਮੈਨੂੰ ਉਮੀਦ ਹੈ ਕਿ ਜਿਸ ਪ੍ਰਕਾਰ ਦਾ ਬੂਥਾਂ ਤੇ ਰੁਝਾਨ ਵੇਖਣ ਨੂੰ ਮਿਲ ਰਿਹਾ, ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਨੇ ਉਹ ਵੱਡੀ ਭਾਰੀ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕਰਨਗੇ।
ਕੋਈ ਧੱਕੇਸ਼ਾਹੀ, ਕੋਈ ਕਿਸੇ ਤਰੀਕੇ ਦਾ?
ਦੋ ਚਾਰ ਜਗ੍ਹਾ ਤੋਂ ਖਬਰ ਆਈ, ਫਿਰ ਉਹਨਾਂ ਨੇ ਮਸ਼ੀਨ ਚਲਾਤੀ। ਈਸਟ ਦੇ ਵਿੱਚ ਸੀਗੀ ਇੱਕ ਇੱਕ ਦੋ ਜਗ੍ਹਾ ਤੇ ਪ੍ਰੋਬਲਮ, ਲੇਕਿਨ ਜ਼ਿਆਦਾਤਰ ਹਜੇ ਤੱਕ ਜਿਹੜਾ ਕੰਮ ਹੈ ਉਹ ਠੀਕ ਚੱਲ ਰਿਹਾ।
ਮੁੱਲਾਪੁਰ ਦਾਖਾ ਦੇ ਵਿੱਚ ਕਾਂਗਰਸ ਤੇ ਅਕਾਲੀ ਦਲ ਹੋਏ ਨੇ ਆਮਨੇ ਸਾਹਮਣੇ।
ਕਿਉਂਕਿ ਕਿਉਂਕਿ ਇਹ ਜਿਹੜੀ ਆ ਘਟਨਾ ਹੈ ਨਾ, ਫਿਰ ਬਾਰਾਂ ਵਜੇ ਤੋਂ ਬਾਅਦ ਉਤੇਜਨਾ ਚਾਹੁੰਦੇ ਨੇ ਸੱਤਾ ਸਰਕਾਰ ਵਾਲੇ ਲੋਕ। ਕੁਝ ਆਤਮਨਗਰ ਚੋਂ ਸੁਣਨ ਨੂੰ ਮਿਲਿਆ ਕਿ ਕੁਝ ਹੋਇਆ, ਜਿਵੇਂ ਤੁਸੀਂ ਆਖਿਆ ਮੁੱਲਾਪੁਰ, ਪਟਿਆਲੇ ਦੀ ਘਟਨਾਕ੍ਰਮ ਤੁਸੀਂ ਦੇਖਿਆ ਹੋਣਾ, ਕਾਫੀ ਵੱਡਾ ਘਟਨਾਕ੍ਰਮ ਹੈ ਪਟਿਆਲੇ ਦੇ ਵਿੱਚ। ਸੋ ਸੱਤਾ ਸਰਕਾਰ ਧੱਕਾ ਜ਼ਾਸਤੀ ਦਾ ਕਰ ਹੀ ਰਹੀ ਹੈ, ਇੱਥੇ ਤਰੀਕੇ ਨਾਲ ਥੋੜਾ ਜਿਹਾ ਕੋਸ਼ਿਸ਼ ਕਰ ਰਹੀ ਹੈ, ਪਰ ਕਈ ਦੂਸਰੇ ਥਾਵਾਂ ਤੇ ਉਹਨਾਂ ਨੇ ਜਿਹੜੀ ਬਹੁਤ ਹੀ ਹਨੇਰਗਰਦੀ ਕੀਤੀ ਹੈ।
ਰਮਨੀਤ ਸਿੰਘ ਬਿੱਟੂ ਨੇ ਕੱਲ ਧਰਨਾ ਲਗਾਇਆ, ਉਹ ਕਹਿੰਦੇ ਕਿ ਬੀਜੇਪੀ ਦੇ ਕਾਰਜਕਰਤਾਵਾਂ ਉੱਤੇ ਮਾਮਲੇ ਵੀ ਦਰਜ ਕੀਤੇ ਗਏ ਨੇ। ਇਦਾਂ ਦੀ ਚੀਜ਼ ਕੋਈ ਕਾਂਗਰਸੀ ਵਰਕਰਾਂ ਦੇ ਨਾਲ?
ਨਹੀਂ, ਮੇਰੇ ਸਾਡੇ ਨਾਲ ਇਸ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ, ਕੋਈ ਵੀ ਮੁਕੱਦਮਾ ਦਰਜ ਕੀਤਾ ਹੋਵੇ। ਹਾਂ, ਥਾਣੇ ਠੱਪੇ 'ਚ ਉਹਨਾਂ ਨੂੰ ਬੁਲਾਉਣ ਦਾ ਕੰਮ ਕਿ ਆਓ ਤੁਸੀਂ ਇੱਥੇ ਪੇਸ਼ ਹੋ, ਸਿੱਟ ਬਣਾ ਦਿੱਤੀ ਗਈ ਹੈ ਕਿ ਇਹ ਵੋਟਾਂ ਨਾ ਮੰਗਣ, ਇਸ ਤਰ੍ਹਾਂ ਦਾ ਤਾਂ ਕੰਮ ਪੁਲਿਸ ਨੇ ਕੀਤਾ, ਲੇਕਿਨ ਪਰਚਾ ਕੋਈ ਨਹੀਂ ਦਰਜ ਕੀਤਾ। ਖਰਬੰਦਾ ਇੱਕ ਸਾਡਾ ਐਮਸੀ, ਉਹਨੂੰ ਰੋਜ਼ ਹੀ ਪੁਲਿਸ ਵਾਲਾ ਸੱਦ ਲੈਂਦਾ ਸੀਗਾ, ਰੋਜ਼ ਸੱਦ ਲੈਂਦੇ, ਇਦਾਂ ਕਰਕੇ ਉਹਨਾਂ ਨੇ ਡਰਾਇਆ ਧਮਕਾਇਆ, ਕਾਗਜ਼ ਵਾਪਸ ਲੈਣ ਨੂੰ ਤਾਂ ਇਦਾਂ ਕਿਹਾ, ਪਰ ਜ਼ਿਆਦਾ ਕੋਈ ਵੱਡੀ ਘਟਨਾਕ੍ਰਮ ਸਾਡੇ ਕਿਸੇ ਵਿਅਕਤੀ ਤੇ ਕੋਈ ਐਫ ਆਈ ਆਰ ਦਰਜ ਨਹੀਂ।
ਇੱਕ ਆਸ਼ੂ ਰਾਹਤ ਜਿਹੜੀ ਮਿਲੀ ਆਸ਼ੂ ਜੀ ਨੂੰ, ਕਿਵੇਂ ਸਮਝਦੇ?
ਬਹੁਤ ਚੰਗੀ ਗੱਲ ਹੈ ਜੀ। ਇਹਦੇ ਨਾਲ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਬੈਕਫੁੱਟ ਤੇ ਆਈ ਹੈ। ਜਿਸ ਪ੍ਰਕਾਰ ਦਾ ਮੁਕੱਦਮੇ ਤੁਸੀਂ ਦਰਜ ਕੀਤੇ ਬਿਨਾਂ ਪਰਮਿਸ਼ਨ ਲੈ ਕੇ, ਤੁਸੀਂ ਜਿਹੜੀ ਪਰਮਿਸ਼ਨ ਹੁੰਦੀ ਹੈ ਕੈਬਨਿਟ ਮੰਤਰੀ ਵਾਸਤੇ ਲੈਣੀ ਹੁੰਦੀ ਹੈ, ਸੋ ਵੱਡੀ ਰਾਹਤ ਹੈ। ਮੈਨੂੰ ਲੱਗਦਾ ਕਿ ਮੈਂ ਆਸ਼ੂ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਸਮੂਹ ਲੁਧਿਆਣਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਔਰ ਮਾਨਯੋਗ ਅਦਾਲਤ ਦਾ ਮੈਂ ਧੰਨਵਾਦ ਕਰਦਾ। ਔਰ ਇਹਦੇ ਨਾਲ ਨਾਲ ਮੈਂ ਇਹ ਕਹਾਂਗਾ ਆਮ ਆਦਮੀ ਪਾਰਟੀ ਨੂੰ ਕਿ ਝੂਠੇ ਮੁਕੱਦਮੇ ਦਰਜ ਕਰਨੇ ਬੰਦ ਕਰਨੇ ਚਾਹੀਦੇ।
ਸਰ, ਜਿੱਦਾਂ ਤੁਸੀਂ ਕਿਹਾ ਕਿ ਬਾਰਾਂ ਵਜੇ ਤੋਂ ਬਾਅਦ ਉਤੇਜਿਤ ਹੁੰਦੇ ਨੇ, ਲੱਗਦਾ ਵਾ ਕਿ ਲਾਸਟ ਮੂਮੈਂਟ ਉੱਤੇ
ਚਲੋ ਅਸੀਂ ਅਸੀਂ ਹੈਗੇ ਆ ਹੈਗੇ ਆ ਉਤੇਜਨਾ ਚਾਹੁੰਦੀ ਹੈ ਸਰਕਾਰ, ਕਈ ਵਾਰੀ ਅਲੱਗ-ਅਲੱਗ ਪਲਾਨਸ ਹੁੰਦੇ ਹੁੰਦੇ ਨੇ, ਲੇਕਿਨ ਪਰ ਅਸੀਂ ਇੱਥੇ ਹੀ ਹੈ।
ਸਰ, ਗੁਰਦਾਸਪੁਰ ਧਮਾਕਾ ਜਿਹੜਾ ਹੋਇਆ ਇੱਕ, ਫਿਰ ਥਾਣੇ ਆਏ ਦਿਨ ਅੱਜ ਘਟਨਾ ਵਾਪਰ
ਤੁਸੀਂ ਦੇਖ ਲਓ ਕਿ ਪੰਜਾਬ ਦੇ ਮਾਹੌਲ ਖਰਾਬ ਹੋ ਚੁੱਕਿਆ ਹੈ। ਇਸੇ ਤਰ੍ਹਾਂ ਦਾ ਘਟਨਾਕ੍ਰਮ ਪਹਿਲਾਂ ਸ਼ੁਰੂਆਤ ਵਿੱਚ ਹੋਇਆ ਸੀ ਜਦੋਂ ਪੰਜਾਬ ਦੇ ਹਾਲਾਤ ਖਰਾਬ ਹੋਏ ਹੈ। ਸੋ ਐਦਾਂ ਬੰਬ ਧਮਾਕੇ ਹੋਣੇ ਪੰਜਾਬ ਦੇ ਅੰਦਰ, ਇਹ ਚਿੰਤਾ ਦਾ ਵਿਸ਼ਾ ਹੈ। ਆਉਣ ਵਾਲੇ ਸਮੇਂ ਦੇ ਇਹਦੇ ਵਿੱਚ ਵੀ ਗੱਲਬਾਤ ਕਰਾਂਗੇ। ਅੱਜ ਲੋਕਾਂ ਨੂੰ ਇਸ ਚੁਣਾਵੀ ਪ੍ਰਕਿਰਿਆ ਚੋਂ ਨਿਬੜ ਜਾਣ, ਲੇਕਿਨ ਇਹ ਚਿੰਤਾ ਦਾ ਵਿਸ਼ਾ ਹੈ। ਲਾਅ ਐਂਡ ਆਰਡਰ ਖਰਾਬ ਹੈ ਔਰ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਹੈ।
ਜੀ ਚੁਣਾਵ ਹਾਲ ਫਿਲਹਾਲ ਸ਼ਾਂਤਮਈ ਤਰੀਕੇ ਨਾਲ।
ਕਾਂਗਰਸ ਪਾਰਟੀ ਜਿੰਦਾਬਾਦ।